ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Punjabi sanj channel ਦੇ ਨਾਲ, ਮੈਂ ਹਰਮੇਲ ਸਿੰਘ। ਦੋਸਤੋ, ਅਸੀਂ ਅੱਜ ਮੌਜੂਦ ਹਾਂ ਲੁਧਿਆਣਾ ਦੇ ਡੀਸੀ ਦਫਤਰ ਵਿਖੇ, ਜਿੱਥੇ ਕਿ ਇੱਕ ਆਜ਼ਾਦ ਉਮੀਦਵਾਰ ਜੋ ਕਿ ਲੋਕ ਸਭਾ ਚੋਣਾਂ ਦੇ ਵਿੱਚ ਮੁੱਲਾਂਪੁਰ ਦਾਖਾ ਤੋਂ ਖੜੇ ਨੇ, ਟੀਟੂ ਬਾਣੀਆ ਜੀ, ਉਹ ਇੱਥੇ ਆਏ ਨੇ। ਗੰਦੇ ਨਾਲੇ ਦੇ ਪਾਣੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਨਹਾ ਰਹੇ ਨੇ। ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਕੀ ਗੱਲ ਕੀ ਹੈ ਕਿ ਕਿਉਂ ਨਹਾ ਰਹੇ। ਬਾਣੀਆ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬੁੱਢਾ ਨਾਲਾ ਸਾਫ਼ ਕਰਾਉਣ ਵਾਸਤੇ ਮੈਂ ਬਥੇਰੇ ਤਰੀਕੇ ਵਰਤੇ। ਉੱਥੇ ਕੇਕ ਕੱਟਿਆ ਬੁੱਢੇ ਨਾਲੇ ਦਾ, ਉੱਥੇ ਮਹੰਤ ਨਚਾਏ, ਇੱਥੇ ਰੰਗ ਕੀਤਾ। ਅਸੀਂ ਨੱਚ ਨੱਚ ਕੇ ਅਪੀਲਾਂ ਵੀ ਕੀਤੀਆਂ ਵੀ ਬੁੱਢਾ ਨਾਲਾ ਸਾਫ਼ ਕਰੋ, ਸਾਡੇ ਜਵਾਕਾਂ ਨੂੰ ਕੈਂਸਰ ਵੰਡ ਰਿਹਾ ਵਾ, ਹਸਪਤਾਲ ਭਰੇ ਪਏ ਆ। ਪਰ ਸਾਡੀ ਜਿਹੜੀ ਸਰਕਾਰਾਂ ਹੈਗੀਆਂ ਨੇ, ਉਹ ਸੁੱਤੀਆਂ ਪਈਆਂ ਨੇ ਕਰਾ। ਅੱਜ ਸਰਕਾਰਾਂ ਨੂੰ ਜਗਾਉਣ ਵਾਸਤੇ ਤੇ ਲੋਕਾਂ ਨੂੰ ਜਗਾਉਣ ਵਾਸਤੇ, ਲੁਧਿਆਣਾ ਵਾਸੀਆਂ ਨੂੰ ਜਗਾਉਣ ਵਾਸਤੇ ਵੀ ਜਿਹੜਾ ਤੁਹਾਡੇ ਹੱਕ ਦੇ ਵਾਸਤੇ ਲੜਦਾ ਵਾ, ਤੁਸੀਂ ਉਹਨੂੰ ਵੋਟਾਂ ਪਾਓ। ਨਹੀਂ ਉਹਨਾਂ ਦੇ ਹੌਸਲੇ ਟੁੱਟ ਜਾਂਦੇ ਆ ਬਾਈ ਜੀ, ਕਿਉਂਕਿ ਸਾਡੇ ਵੀ ਟੁੱਟੇ ਪਏ ਆ। ਹੁਣ ਮੇਰੇ ਕੋਲ ਕੋਈ ਤਰੀਕਾ ਨਹੀਂ ਬਚਿਆ ਸੀਗਾ। ਆਹ ਜਿਹੜਾ ਮੈਂ ਕੰਮ ਕਰ ਰਿਹਾ, ਮੇਰੇ ਘਰ ਦੇ ਵੀ ਦੇਖਣਗੇ ਕਰਾ, ਮੇਰੀ ਵਾਈਫ ਵੀ ਦੇਖੂਗੀ, ਮੇਰੇ ਜਵਾਕ ਵੀ ਦੇਖਣਗੇ ਕਰਾ ਵੀ ਮੇਰਾ ਸਾਡਾ ਫਾਦਰ ਕੀ ਕਰ ਰਿਹਾ ਵਾ। ਲੇਕਿਨ ਆਹ ਲੋਕਾਂ ਦੇ ਮੁੱਦੇ ਆ, ਲੋਕਾਂ ਦੇ ਮੁੱਦੇ ਆ, ਲੋਕਾਂ ਦੇ ਮੁੱਦੇ ਆ ਨਹੀਂ ਆ ਵੀ ਰੇਹੜੀਆਂ ਤੇ ਗੋਲਗੱਪੇ ਖਾ ਕੇ ਚੈਨਲਾਂ ਤੇ ਚਲਾਤੇ, ਜਾਂ ਸਮੋਸੇ ਖਾ ਕੇ ਰੇਹੜੀਆਂ ਤੇ ਚਲਾਤੇ, ਜਾਂ ਹਾਕੀ ਖੇਲੀ ਜਾਂਦੇ ਆ ਚਲਾਤੇ, ਬਾਅਦ ਚ ਲੱਭਦੇ ਨਹੀਂ ਕਰਾ। ਸਾਡੇ ਲੋਕਾਂ ਦੇ ਮੁੱਦੇ ਆਹ ਵਾ, ਆਹ ਵਾ। ਰਵਨੀਤ ਬਿੱਟੂ ਨੇ ਸਾਫ਼ ਕੀਤਾ ਸੀ ਬੁੱਢਾ ਨਾਲਾ, ਉਹਨੇ ਵਾਅਦਾ ਕੀਤਾ ਸੀ, ਅੱਜ ਦਿਖਾਉਣ ਨਾਲ ਲੈ ਕੇ ਆਇਆ ਮੈਂ ਵੀ ਬੁੱਢੇ ਨਾਲਾ ਰਵਨੀਤ ਬਿੱਟੂ ਨੇ ਸਾਫ਼ ਕੀਤਾ ਵਾ। ਦੇਖੋ ਲੋਕੋ, ਟੀਟੂ ਬਾਣੀਆ ਨਹਾ ਕੇ। ਮੈਂ ਇਹਨਾਂ ਨੂੰ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਵੀ ਨਹਾਓ ਬੁੱਢੇ ਨਾਲੇ ਦੇ ਪਾਣੀ ਨਾਲ, ਤੁਸੀਂ ਵੀ ਨਹਾ ਕੇ ਦਿਖਾਓ ਲੋਕਾਂ ਨੂੰ ਵੀ ਤੁਸੀਂ ਕਿੰਨਾ ਕੁ ਸਾਫ਼ ਕੀਤਾ ਵਾ। ਮੈਂ ਇਹਨਾਂ ਨੂੰ ਵੀ ਸੱਦਾ ਪੱਤਰ ਦਿੰਦਾ ਵਾਂ। ਆਹ ਲੋਕ ਜਿਹੜੇ ਹੈਗੇ ਆ, ਆਹ ਸਿਆਸਤ ਕਰ ਰਹੇ ਆ ਸਾਡੇ ਨਾਲ, ਆਹ ਸਿਆਸਤ ਕਰ ਰਹੇ ਆ।
ਬਾਣੀਆ ਸਾਹਿਬ, ਕੀ ਲੱਗਦਾ ਕਿ ਜਿਹੜਾ ਬੁੱਢਾ ਨਾਲੇ ਦੇ ਵਿੱਚ ਜਿਹੜੇ ਲੋਕ ਜਿਹੜੇ ਪਾਣੀ ਪਾ ਰਹੇ ਆ, ਉਹਨਾਂ ਦੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਦੇਖੋ ਜੀ, ਜਿਹੜੇ ਬਵੰਜਾ ਡੈਮਾਂ ਵਾਲੇ ਨੇ, ਉਹਨਾਂ ਕੋਲ ਵੋਟਾਂ ਨੇ, ਉਹਨਾਂ ਕੋਲ ਲੱਖਾਂ ਵੋਟਾਂ ਨੇ ਕਿਰਾ। ਵੋਟਾਂ ਦੇ ਲਾਲਚ ਨੂੰ ਆਹ ਕੋਈ ਕੰਮ ਕਰਦੇ ਨਹੀਂ ਕਰਾ। ਮੈਂ ਤਾਂ ਅੱਜ ਚੋਣ ਕਮਿਸ਼ਨ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਤੇ ਕਾਰਵਾਈ ਕਰੋ, ਇਹਨਾਂ ਦੇ ਕਰਾ, ਇਹਨਾਂ ਡੈਮਾਂ ਦੇ ਮਾਲਕਾਂ ਨੂੰ ਅੰਦਰ ਦਿਓ। ਜਦੋਂ ਕਰੋਨਾ ਸੀਗਾ, ਉਹਨੇ ਤਿੰਨ ਦਿਨਾਂ ਦੇ ਵਿੱਚ ਬੁੱਢਾ ਨਾਲਾ ਸਾਫ਼ ਕਰਤਾ ਸੀਗਾ, ਪਰ ਦੇ ਲਓ ਹੁਣ ਇਹਨਾਂ ਨੇ ਸਾਡਾ ਕੀ ਜਲੂਸ ਕੱਢਿਆ ਹੋਇਆ ਇਹਨਾਂ ਨੇ।
ਹੁਣ ਲੋਕ ਸਭਾ ਦੀਆਂ ਵੋਟਾਂ ਨੇ, ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ, ਭਾਵੇਂ ਕਾਂਗਰਸ ਆ, ਭਾਵੇਂ ਬੀਜੇਪੀ ਆ, ਭਾਵੇਂ ਆਮ ਆਦਮੀ ਪਾਰਟੀ ਆ, ਉਹਨਾਂ ਨੇ ਆਪਣੇ ਜਿਹੜਾ ਮੈਨੀਫੈਸਟੋ ਉਹਦੇ ਵਿੱਚ ਇਹੀ ਲਿਖਿਆ ਵੀ ਅਸੀਂ ਬੁੱਢੇ ਨਾਲੇ ਦਾ ਅਸੀਂ ਸਾਫ਼ ਕਰਾਵਾਂਗੇ।
ਬੁੱਢਾ ਨਾਲਾ ਆਹ ਹਰੇਕ ਵਾਰੀ ਕਹਿੰਦੇ ਆ, ਹਾਂ, ਬਸ ਮੁੱਦਾ ਬਣਾ ਲਿਆ ਇਹਨਾਂ ਨੇ ਵੀ ਬੁੱਢਾ ਨਾਲਾ ਸਾਫ਼ ਕਰਾਵਾਂਗੇ।
ਮੁੱਦਾ ਬਣ ਗਿਆ ਬੁੱਢਾ ਨਾਲਾ।
ਕਦੋਂ ਕਰਾਉਂਗੇ ਤੁਸੀਂ ਸਾਫ਼ ਕਰਾ ਹੈ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਸਾਡੇ ਬੱਚੇ ਇੱਥੇ ਗੰਦੇ ਪਾਣੀ ਨਾਲ ਮਰ ਰਹੇ ਆ, ਕੈਂਸਰ ਨਾਲ ਮਰ ਰਿਹਾ ਕਰਾ, ਸਾਡੇ ਭਾਈ ਪੀਣ ਵਾਲਾ ਪਾਣੀ ਯੋਗ ਨਹੀਂ ਰਿਹਾ। ਕਿਵੇਂ ਕਿਵੇਂ ਕਰਾਉਂਗੇ ਤੁਸੀਂ ਦੱਸੋ ਕਰਾ?
ਨਹੀਂ, ਤੁਸੀਂ ਹੁਣ ਗੱਲ ਕੀਤੀ ਹੈਗੀ ਸ਼ਰਮ ਦੀ, ਜਿਹੜੇ ਲੋਕ ਉਹਦੇ ਵਿੱਚ ਜਿਹੜਾ ਹੈਗਾ ਪਾਣੀ ਪਾ ਰਹੇ ਆ ਗੰਦਾ, ਉਹਨਾਂ ਨੂੰ ਨਹੀਂ ਆਉਂਦੀ ਸ਼ਰਮ? ਉਹਨਾਂ ਨੂੰ ਠੀਕ ਹੈ, ਉਹਨਾਂ ਦੇ ਜਵਾਬ ਨਹੀਂ ਹੈ।
ਉਹਨਾਂ ਤੇ ਕਾਰਵਾਈ ਕਰੋਗੇ? ਗੰਦਾ ਪਾਉਂਦੇ ਹੀ ਨਹੀਂ ਕਰਾ। ਕਾਰਵਾਈ ਕਰੋ ਉੱਥੇ ਕਰਾ। ਆਹੀ ਤਾਂ ਕਾਰਵਾਈ ਕਰਾਉਣ ਨੂੰ ਤਾਂ ਮੈਂ ਆਇਆ ਵਾਂ ਕਰਾ। ਕਾਰਵਾਈ ਕਰੋ, ਅੰਦਰ ਜੇਲ੍ਹਾਂ 'ਚ ਠੁੱਸੋ ਉਹਨਾਂ ਨੂੰ ਕਰਾ। ਕਿਵੇਂ ਪਾਣੀ ਪਾ ਦੇਣਗੇ ਉਹ? ਸਾਡਾ ਕਾਨੂੰਨ ਹੀ ਸਾਡਾ ਕਾਨੂੰਨ ਹੀ ਮਰਿਆ ਹੋਇਆ ਸਾਡਾ ਕਰਾ।
ਕੀ ਲੱਗਦਾ ਹੁਣ ਬਾਣੀਆ ਸਾਹਿਬ, ਜਿਹੜੀ ਆਪਣੀ ਹੈਗੀ ਕਾਰਵਾਈ ਹੋਊਗੀ ਉਹਨਾਂ ਲੋਕਾਂ ਦੇ ਉੱਤੇ?
ਦੇਖੋ ਜੀ, ਮੈਂ ਤਾਂ ਅਪੀਲ ਕਰ ਸਕਦਾ ਵਾਂ, ਕਾਰਵਾਈ ਤਾਂ ਚੋਣ ਕਮਿਸ਼ਨ ਨੇ ਕਰਨੀ ਆ। ਹੋ ਸਕਦੀ ਹੈ ਕਾਰਵਾਈ, ਕੋਈ ਵੱਡੀ ਗੱਲਬਾਤ ਨਹੀਂ ਆ, ਪਰ ਸਾਡੇ ਜਿਹੜੇ ਲੀਡਰਾਂ ਨੂੰ ਜਾਗਣਾ ਪੈਣਾ ਵਾ, ਸਾਡੇ ਤੇ ਲੀਡਰਾਂ ਨੂੰ ਵੀ ਜਾਗਣਾ ਪੈਣਾ ਵਾ, ਸਾਡੇ ਲੋਕਾਂ ਨੂੰ ਜਾਗਣਾ ਪੈਣਾ ਵਾ। ਜਦੋਂ ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰਵਾ ਕੇ ਮੇਰੇ ਵਰਗੇ ਨੂੰ ਕੁਰਸੀ ਤੇ ਬਿਠਾਉਂਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਵੀ ਅਸੀਂ ਕੱਖ ਨਹੀਂ ਕੀਤਾ, ਇਹਨਾਂ ਨੂੰ ਪਤਾ ਲੱਗੂਗਾ ਕੱਖ ਨਹੀਂ ਕੀਤਾ। ਤੇ ਮੈਂ ਤਾਂ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਬਈ ਕੋਈ ਹੱਦ ਹੁੰਦੀ ਆ ਚੀਜ਼ ਰੋਕਣ ਦੀ ਕਿਰਾ। ਤੁਸੀਂ ਵੀ ਲੋਕਾਂ ਦੇ ਮੁੱਦੇ ਵੱਧ ਤੋਂ ਵੱਧ ਚੈਨਲਾਂ ਤੇ ਦਿਖਾਓ, ਤਾਂ ਹੀ ਉਹ ਲੋਕੀ ਕਹਿੰਦੇ ਨੇ ਵੀ ਆਹ ਚੈਨਲ ਸਾਡਾ ਲੋਕਾਂ ਦੇ ਮੁੱਦੇ ਦਿਖਾਉਂਦਾ ਵਾ ਇੱਥੇ, ਕਿਉਂਕਿ ਆਹ ਜਿਹੜੇ ਲੀਡਰ ਹੈਗੇ ਆ, ਆਹ ਬੰਨਣ ਦੀ ਕੋਸ਼ਿਸ਼ ਕਰਦੇ ਆ, ਹਰੇਕ ਚੀਜ਼ ਬੰਨਣ ਦੀ ਕੋਸ਼ਿਸ਼ ਕਰਦੇ ਆ ਵੀ ਕੋਈ ਚੀਜ਼, ਕੋਈ ਮੁੱਦਾ ਲੋਕਾਂ ਦੇ ਸਾਹਮਣੇ ਨਾ ਆਵੇ। ਉਹਨਾਂ ਨੂੰ ਐਂ ਆ ਵੀ ਆਹੀ ਮੁੱਦਾ ਆਈ ਜਾਵੇ, ਹਾਕੀ ਖੇਡ ਲਈ ਅਸੀਂ, ਫੁੱਟਬਾਲ ਖੇਡ ਲਈ, ਆਹੀ ਲੋਕਾਂ ਦੇ ਸਾਹਮਣੇ ਆਵੇ, ਆਹ ਆਹ ਚਾਹੁੰਦੇ ਆ।
ਸੋ ਧੰਨਵਾਦ ਜੀ। ਦੋਸਤੋ, ਇਹ ਸਨ ਜੀ ਲੋਕ ਸਭਾ ਦੇ ਉਮੀਦਵਾਰ, ਆਜ਼ਾਦ ਉਮੀਦਵਾਰ ਵਜੋਂ ਇਹ ਚੋਣ ਵਿੱਚ ਕੈਂਡੀਡੇਟ ਨੇ ਬਤੌਰ ਆਪਣੇ ਲੁਧਿਆਣਾ ਤੋਂ। ਸੋ ਦੋਸਤੋ, ਬੁੱਢਾ ਦਰਿਆ ਤੋਂ ਬਣਿਆ ਬੁੱਢਾ ਨਾਲਾ, ਜੋ ਕਿ ਹੋਰਨਾਂ ਸਿਆਸਤ ਜਿਹੜੀ ਆ, ਜਿਹੜੀਆਂ ਹੈਗੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਵਾਸਤੇ ਇਹ ਮੁੱਦਾ ਬਣ ਚੁੱਕਿਆ ਹੈ। ਲੇਕਿਨ ਇਹ ਗੱਲ ਸੋਚਣ ਵਾਲੀ ਹੈ, ਕਿਉਂਕਿ ਇਸ ਬੁੱਢੇ ਨਾਲੇ ਦੇ ਕਾਰਨ ਜਿਹੜਾ ਹੈਗਾ ਕਈ ਜਿਹੜੀਆਂ ਹੈਗੀ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ। ਸੋ ਤੁਸੀਂ ਬਣੇ ਰਹੋ Punjabi sanj channel ਦੇ ਨਾਲ। ਮੈਂ ਹਰਮੇਲ ਸਿੰਘ ਲੁਧਿਆਣੇ ਤੋਂ।